ਸਤਿ ਸ੍ਰੀ ਅਕਾਲ ਜੀ। ਲਓ ਅੱਜ ਚੱਕੇ ਆ ਜੀ ਕਬੂਤਰਾਂ ਹੇਠੋਂ ਨਵੇਂ ਬੱਚੇ, ਤੇ ਠੰਡ ਬਹੁਤ ਜ਼ਿਆਦਾ ਸੀ ਤੇ ਪਾਲੇ ਤਾਂ ਅਸੀਂ ਔਖੇ ਹੀ ਆ ਬੱਚੇ ਇਹ। ਕਿਉਂ ਸੰਜੇ?
ਹਾਂਜੀ।
ਬਹੁਤ ਬੋਰੀਆਂ ਬਾਰੀਆਂ ਲਾ ਕੇ ਜਾਂਦਾ ਸੰਜੇ ਵੀ, ਸਪੈਸ਼ਲ ਆ ਜਾਂਦਾ ਸੀ ਵੀ ਕਿਤੇ ਬਾਈ ਭੁੱਲ ਤਾਂ ਨਹੀਂ ਗਿਆ ਬੋਰੀ ਬਾਰੀ ਲਾਉਣ ਕੰਨੀਓ।
ਹਾਂਜੀ।
ਤੇ ਅੱਜ ਇਹਨਾਂ ਦੇ ਆਪਾਂ ਰੰਗ ਲਾਤਾ ਸੁੱਖੇ ਬਾਈ ਕੈਨੇਡਾ ਵਾਲਿਆ। ਆਹ ਵੇਖ ਬੱਚੇ, ਤੇ ਮੌਜਾ ਕਿੱਧਰ ਗਿਆ? ਇੱਕ ਮੌਜਾ ਵੀ ਕੱਢਿਆ, ਆਹ ਬੈਠਾ।
ਆ ਬੈਠਾ ਜੀ ਮੋਜੇ ਉੱਡਣਗੇ ਬੜੇ ਆਪਣੇ ਪਿੰਡ 'ਚ ਉੱਡਣਗੇ ਬੜੇ, ਮੋਜਿਆਂ ਦੀ ਗਰੰਟੀ ਦਿੰਦਾ ਮੈਂ।
ਉੱਡਣਗੇ ਲਾ ਵੀ ਐਤਕੀ ਮੌਜਾ ਵੀ ਕੱਢਿਆ ਤੇ ਆਹ ਲਓ, ਆਹ ਦੋ ਵਿੱਚ ਜੀਰੇ ਕੱਢੇ ਆ ਹਨਾ।
ਕਾਲੇ ਚੀਨੇ। ਜੀਰੇ, ਹਾਂਜੀ ਜੀਰੇ।
ਇਹ ਆ ਗਏ ਜੀ ਜੀਰੇ, ਤੇ ਬਾਕੀ ਆਹ ਖੱਟੀਆਂ ਤੇ ਚਿੱਟੀਆਂ ਦੇ ਆ ਕਬੂਤਰ। ਪਹਿਲੇ ਦਿਨ ਹੀ ਕੱਢਿਆ। ਡਰਦੇ ਘੱਟ ਆ ਹਨਾ ਸੰਜੇ, ਜਿਵੇਂ ਇਹ ਕਬੂਤਰ ਆਪਾਂ ਘੱਟ ਕੱਢੇ ਆ।
ਹਾਂਜੀ। ਘੱਟ ਨਹੀਂ ਜੀ, ਉਵੇਂ ਡਰਦੇ ਮੈਂ ਦੱਸਾਂ ਕਿਉਂ ਘੱਟ ਆ?
ਹਾਂ,
ਇਹਨਾਂ ਮਾਂ ਪਿਓਾਂ ਤੋਂ ਹੀ ਆ, ਬਾਹਰ ਬੂਰ ਖੁੱਲੇ ਫਿਰੇ ਇਹਨਾਂ ਦੇ ਮਾਂ ਪਿਓ ਵੀ, ਤਾਂ ਡਰਦੇ ਘੱਟ ਆ।
ਅੱਛਾ, ਠੀਕ ਹੈ, ਠੀਕ ਹੈ।
ਨਾਲੇ ਵਧੀਆ ਆਪਣੇ ਘਰ ਦੇ ਪੱਕੇ ਹੋ ਜਾਣਗੇ, ਡਰਦੇ ਘੱਟ ਦਾ।
ਹਾਂ ਹਾਂ। ਤੇ ਲਓ ਵਿਖਾਉਂਦੇ ਆ ਤੁਹਾਨੂੰ, ਆਹ ਦੇਖੋ ਬੱਚੇ, ਵੀਡੀਓ ਬਣਾ। ਤੇ ਲਓ ਜੀ, ਆਹ ਬਹੁਤ ਸੋਹਣਾ। ਉਹ ਬਸ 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 ਯਾਰ, ਐ ਨਾ ਕਰ ਤੂੰ, ਐ ਨਾ ਕਰ ਬਈ, ਐ ਨਾ ਕਰ। ਲਓ ਜੀ, ਆਹ ਸ਼ਾਹ ਅੱਖਾਂ ਨਿਕਲਿਆ ਚੀਨਾ। ਲੈ ਤੂੰ ਅੱਡ ਕਿਉਂ ਬੈਠਾ? ਤੂੰ ਵੀ ਨਾਲ ਬੈਠਾ ਉਹਦੇ ਭਰਾਵਾਂ ਦੇ ਹਨਾ।
ਫੁਰਤੀਲਾ ਵਾ ਕੰਜਰ ਦਾ।
ਫੁਰਤੀਲਾ ਫੁਰਤੀਲੇ ਤਾਂ ਚਾਹੀਦੇ ਥੋੜੇ ਜਿਹੇ। ਤੇ ਇੱਧਰ ਬੈਠਾ ਬਈ ਸ਼ਾਖਾ, ਗਿੱਲੇ ਆ, ਰੰਗ ਗਿੱਲਾ। ਲਓ ਜੀ, ਆਹ ਮੌਜ ਵੇਖੋ ਹੁਣੇ ਫੁੱਲ ਆਈ ਵੀ ਆ ਸ਼ਾਖੇ ਦੇ ਵੀ। ਅੱਠ ਬੱਚੇ ਆ ਸੰਜੇ, ਤੇ ਇਹਨਾਂ ਦੀ ਹੁਣ ਸੇਵਾ ਸੂਵਾ ਕਰਾਂਗੇ ਤਾਂ ਠੰਡ ਤੋਂ ਤਾਂ ਕਿਰਾਂ ਬਚ ਗਏ ਆ, ਤੇ ਠੰਡ ਹਲੇ ਪੈ ਬਹੁਤ ਰਹੀ ਆ ਪਰ ਹਨਾ, ਉਹ ਨਾ ਹੋਵੇ ਕਿਤੇ ਠੰਡ ਹੁਣ ਦੋ ਇਹਨਾਂ ਨੂੰ ਵੱਡੇ ਹੋਇਆਂ ਨੂੰ ਲੱਗ ਜੇ, ਨਿੱਕਿਆਂ ਨੂੰ ਤਾਂ ਨਹੀਂ ਲੱਗਣ ਦਿੱਤੀ ਹਨਾ।
ਹਾਂਜੀ।
ਤੇ ਆ ਛਤਰੀ ਤੇ ਵੀ ਬਹਾਉਣੇ ਜ਼ਰੂਰੀ ਸੀ, ਜੇ ਨਾ ਆਪਾਂ ਬਹਾਉਂਦੇ ਹਨਾ ਤਾਂ ਫਿਰ ਇਹਨਾਂ ਨੇ ਲੱਗਣਾ ਨਹੀਂ ਸੀਗਾ।
ਨਹੀਂ ਬਈ, ਐਵੇਂ ਕਰਾਂਗੇ ਆਪਾਂ।
ਹਾਂ।
ਆਪਾਂ ਐਵੇਂ ਕਰਾਂਗੇ, ਜਿਹੜੇ ਬੱਚੇ ਰੰਗ ਰੁੰਗ ਤਾਂ ਲਾਤੇ ਆਪਾਂ, ਘੰਟਾ ਕੁ ਬਾਹਰ ਕੱਢ ਲਿਆ ਕਰਾਂਗੇ, ਬਹਾ ਦਿਆ ਕਰਾਂਗੇ ਇਹਨੂੰ, ਫੇਰ ਕੋਰਨਿਆਂ ਦੇ ਵਿੱਚ ਹੀ ਰੱਖ ਦਿਆ ਕਰਾਂਗੇ।
ਹੂੰ। ਅੱਛਾ, ਉੱਥੇ ਕਿਤੇ ਰੰਗ ਲਾ ਤਾਂ ਚੋਗਾ ਹੀ ਨਾ ਦੇਣ ਹੁਣ, ਮਾਰਨ ਨਾ।
ਉਹ ਨਹੀਂ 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 ਮਾਰਦੇ।
ਹੈਂ, ਨਹੀਂ ਮਾਰਦੇ?
ਨਹੀਂ ਮਾਰ ਨਹੀਂ ਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮਾਰਨ ਵਾਲੇ ਨਹੀਂ ਇਹਨਾਂ ਦੇ ਮਾਂ ਪਿਓ।
ਤੇ ਲੈ ਫਿਰ ਇਹਨਾਂ ਦੀ ਸੇਵਾ ਕਰੀ ਪੂਰੀ, ਹੈਂ, ਠੀਕ ਹੈ ਨਾ?
ਹਾਂਜੀ, ਪੂਰੀ ਸੇਵਾ ਜੀ, ਡੱਟ ਕੇ ਕਰੂੰਗਾ, ਡੱਟ ਕੇ। ਹਾਂਜੀ।
ਤੇ ਇਹ ਭਮੱਕੜ ਕੱਢਦੀ ਇਹਨਾਂ ਨਾਲ ਫਿਰ ਤੂੰ, ਠੀਕ ਹੈ?
ਇਹਨਾਂ ਦੇ ਭਮੱਕੜ ਕੱਢਾਂਗੇ।
ਇਹਨਾਂ ਦੇ ਨਹੀਂ, ਉੱਡਣ ਵਾਲੇ ਇਹਨਾਂ ਦੇ ਭਮੱਕੜ ਕੱਢਣੇ ਆਪਾਂ।
ਉੱਡਣ ਵਾਲੇ ਇਹਨਾਂ ਦੇ ਭਮੱਕੜ।
ਹਾਂ, ਆਪਦੇ ਤਾਂ ਤੇਰੇ ਨਿਕਲੀ ਖੜੇ ਆ ਠੰਡ ਨਾਲ, ਹਨਾ?
ਠੰਡ ਨਾਲ ਨਿਕਲੀ ਖੜੇ।
ਤੇ ਤੂੰ ਬੂਟ ਨਹੀਂ ਪਾਏ ਹੋਏ ਸੱਚ?
ਬੂਟ ਭਿੱਜ ਗਏ ਸੀ, ਮੈਂ ਸੁਕਾਣੇ ਪਾਏ ਆ ਜੀ, ਸੁੱਕੀ ਜਾਂਦੇ।
ਅੱਛਾ, ਉੱਥੇ ਪੰਗੇ ਲੈਂਦਾ ਹੋਏਗਾ ਪਾਣੀ ਨਾਲ, ਹਨਾ?
ਹਾਂਜੀ।
ਹਾਂ, ਮਿਹਨਤੀ ਵੀ ਹੈ ਬਈ। ਕੱਲ੍ਹ ਇਹਨੇ ਕਿਸ ਕੰਮ ਕੀਤਾ, ਇੱਧਰ ਚੱਲਦਾ ਸੀ ਤੇ ਰੁਪਈਆ ਵੀ ਢਾਈ ਸੌ ਕਮਾਇਆ ਇਹਨੇ। ਮਿਹਨਤੀ ਵੀ ਹੈ, ਹਨਾ? ਤੇ ਗੰਨੇ ਕਦੋਂ ਵੇਚਣ ਲੱਗਣਾ ਫਿਰ?
ਬਸ।
ਹੁਣ ਗੰਨਿਆਂ ਦਾ ਸੀਜ਼ਨ ਆ ਗਿਆ ਤੇ ਸਾਈਕਲ ਤੇ ਗੰਨੇ ਵੀ ਵੇਚਦਾ ਹੁੰਦਾ ਤੇ ਵਧੀਆ ਦਿਹਾੜੀ ਪੈ ਜਾਂਦੀ ਇਹਨੂੰ।
ਹਾਂਜੀ।
ਸਕੂਲੋਂ ਆ ਕੇ ਸਕੂਲ ਦਾ ਕੰਮ ਕੁਮ ਕਰਕੇ ਜਿਹੜਾ ਘੰਟਾ ਦੋ ਘੰਟੇ ਫ੍ਰੀ ਹੁੰਦਾ, ਇਹ ਗੰਨੇ ਗੁੰਨੇ ਵੀ ਵੇਚ ਲੈਂਦਾ ਫਿਰ, ਹਨਾ? ਚੱਲ ਮਿਹਨਤ ਚੰਗੀ ਚੀਜ਼ ਆ ਪੁੱਤ। ਤੇ ਲਓ ਜੀ, ਆ ਲਓ, ਦੱਸਿਓ ਭਰਾ ਕਿਹੋ ਜਿਹਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ thank you ਜੀ ਸਾਰਿਆਂ ਦਾ, ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।